ਲੋ ਵੀ ਭਰਾਵੋ, ਅੱਜ ਪਹੁੰਚੇ ਹੋਏ ਆ ਆਪਾਂ ਬਾਬਾ ਟਰੈਕਟਰ ਸੇਲ ਪਰਚੇਜ ਹੰਡਿਆਏ ਤੇ ਬਾਈ ਦੇਬੀ ਕੋਲੇ, ਤੇ ਤਿੰਨ ਫੋਰ ਬਾਈ ਫੋਰ ਟਰੈਕਟਰ ਨੇ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਤਰਸਦੇ ਨੇ ਨਾ ਛਪੰਜਾ ਤੀਹ ਨੂੰ। ਬਾਈ ਦੋ ਲੱਭ ਲਿਆ ਬਾਈ, ਉਹ ਕਿੰਨਾ ਮਾਡਲ?
ਬਾਈ ਮਾਡਲ ਹੈ ਜੀ।
ਬਾਈ ਮਾਡਲ ਆ, ਚੱਲਿਆ ਕਿੰਨਾ ਹੋਇਆਗਾ?
ਇਹ ਚੱਲਿਆ ਜੀ ਬਾਰਾਂ ਤੇਰਾਂ ਸੌ ਘੰਟਾ।
ਬਾਰਾਂ ਤੇਰਾਂ ਸੌ ਘੰਟਾ ਚੱਲਿਆ ਹੋਇਆ, ਓਰੀਜਨਲ ਚੱਲਿਆ ਹੋਇਆ।
ਓਰੀਜਨਲ ਚੱਲਿਆ ਜੀ, ਓਰੀਜਨਲ ਓਰੀਜਨਲ ਕੰਪਨੀ ਪੀ ਪੱਚੀ ਜਗਰਾਉਂ ਜੀ।
ਨੰਬਰ ਕਿੱਥੋਂ ਦਾ? ਜਗਰਾਉਂ ਦਾ ਨੰਬਰ ਆ, ਕੰਡੀਸ਼ਨ ਪੱਖੋਂ ਸਾਰਾ ਓਰੀਜਨਲ ਆ। ਰੇਟ ਕੀ ਆ ਬਾਈ ਹੁਣ ਇਹਦਾ?
ਇਹਦਾ ਰੇਟ ਬਾਈ ਲੱਖ ਰੁਪਏ ਮੰਗਦੇ ਜੀ।
ਬਾਈ ਲੱਖ ਰੁਪਿਆ।
ਹਾਂਜੀ, ਸਾਢੇ ਇੱਕੀ ਲੱਖ ਦਾ ਦੇ ਦਿਆਂਗੇ।
ਮੌਕੇ ਤੇ ਕਿੰਨੇ ਦਾ ਦੇ ਦੇਗਾ ਵੀ? ਉਹਦੇ ਵਿੱਚੋਂ ਵੀ ਹਲਕਾ ਫੁਲਕਾ ਮਾਨਤਾਨ।
ਕਰ ਦਿਆਂ ਕਰ ਦਿਆਂ ਕਰ ਦਿਆਂ ਕਰ ਦਿਆਂ।
ਤੇ ਜਿਹੜਾ ਇੱਧਰ ਖੜਾ ਛਪੰਜਾ ਤੀਹ, ਇਹ ਕਿੰਨਾ?
ਇਹ ਵੀਹ ਮਾਡਲ ਹੈ ਜੀ।
ਇਹ ਵੀਹ ਮਾਡਲ ਆ।
ਹਾਂਜੀ, ਇਹ ਵੀ ਇੰਨੇ ਚੱਲਿਆ ਜੀ ਬਾਰਾਂ ਤੇਰਾਂ ਸੌ ਘੰਟਾ।
ਇਹ ਕਿੰਨਾ ਚੱਲਿਆ ਹੋਇਆਗਾ? ਇਹ ਵੀ ਬਾਰਾਂ ਤੇਰਾਂ ਸੌ ਘੰਟੇ।
ਸਕਾਈ ਵਾਚ ਆ ਜੀ, ਰਿਵਰਸ ਪੀਟੀਓ ਆ, ਨਾਲੇ ਰਿਵਰਸ ਪੀਟੀਓ ਆ ਜੀ।
ਅੱਛਾ, ਇਹ ਸਕਾਈ ਬਾਚ ਆ, ਜਾਣੀ ਕਿ ਇਹ ਜੀ ਰਿਵਰਸ ਪੀਟੀਯੂ ਆ, ਉਹਦੇ ਨਾਲੋਂ ਇਹ ਚ ਫੀਚਰ ਵੱਧ ਨੇ।
ਹਾਂਜੀ ਹਾਂ, ਵਾਧਾ ਹੀ ਵਾਧਾ।
ਰੇਟ ਕੀ ਆ ਬਈ ਇਹਦਾ?
ਇਹਦਾ ਵੀਹ ਲੱਖ ਮੰਗਦੇ ਜੀ।
ਕਿੰਨੇ ਦਾ ਬਣੂ ਮੌਕੇ ਤੇ?
ਇਹ ਉੱਨੀ ਅੱਸੀ ਦਾ ਦੇ ਦਿਆਂਗੇ ਜੀ, ਕਰ ਦਿਆਂਗੇ ਜੀ।
ਸਾਢੇ ਉੱਨੀ ਦਾ। ਲਓ ਵੀ ਸੱਜਣੋ, ਸਾਢੇ ਉੱਨੀ ਦਾ ਬਣ ਜੂ। ਨੰਬਰ ਪੰਜਾਬ ਦਾ,
ਪੰਜਾਬ ਜੀ ਪੰਜਾਬ, ਪੀ ਪੱਚੀ ਮਾਮੇ ਭੂਆ ਦੇ ਪੁੱਤ ਦਾ ਟਰੈਕਟਰ ਹੈ ਜੀ।
ਵੀ ਮਾਮੇ ਭੂਆ ਦੇ ਪੁੱਤੇ ਨੇ। ਠੀਕ ਹੈ। ਤੇ ਜਿਹੜਾ ਇੱਧਰ ਚੁਰੰਜਾ ਜ਼ੀਰੋ ਪੰਜ ਖੜਾ, ਇਹ ਕਿੰਨਾ ਮਾਡਲ ਆ?
ਹਾਂਜੀ ਹਾਂ, ਇਹ ਇੱਕੀ ਮਾਡਲ ਹੈ ਜੀ,
ਇੱਕੀ ਮਾਡਲ ਆ, ਸਾਰਾ ਟਰੈਕਟਰ ਸੀਲਡ ਹੈ।
ਸੀਲਡ ਜੀ, ਸੀਲਡ।
ਨੰਬਰ ਪੰਜਾਬ।
ਪੰਜਾਬ ਜੀ ਪੰਜਾਬ।
ਇਹਦਾ ਰੇਟ ਕੀ ਆ?
ਇਹਦਾ ਗਿਆਰਾਂ ਲੱਖ ਪੈਂਤੀ ਹਜ਼ਾਰ ਹੈ ਜੀ।
ਪੈਂਤੀ ਹਜ਼ਾਰ। ਮੈਂ ਚੱਕਦਾ ਉੱਪਰਲਾ।
ਚੱਕ ਦਿਓ।
ਲਓ ਵੀ ਸੱਜਣੋ, ਪੂਰੇ ਗਿਆਰਾਂ ਲੱਖ ਚ ਬਣ ਜੂ ਚੁਰੰਜਾ ਜ਼ੀਰੋ ਪੰਜ। ਤੇ ਖੜਾ ਕਿੱਥੇ ਆ? ਬਾਬਾ ਟਰੈਕਟਰ ਸੇਲ ਪੇਜ ਹੰਡਿਆਏ, ਤੇ ਨੰਬਰ ਸਕਰੀਨ ਤੇ ਚੱਲੀ ਜਾਂਦੇ ਆ।